ਤੋਂ Kudrat Dairy Farm Dr Sukhchain Singh channel ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸੋ ਦੋਸਤੋ, ਆਪਾਂ ਕਰ ਰਹੇ ਹਾਂ PDFA ਪਸ਼ੂ ਮੇਲਾ 2025 ਜਗਰਾਉਂ ਮੰਡੀ। ਸੋ ਦੋਸਤੋ, ਆਪਾਂ ਕੱਲ੍ਹ ਸਟਾਲ ਕੀਤੀਆਂ ਸੀ ਫੀਡਸ ਦੀਆਂ, ਮੈਡੀਕਲ ਦੀਆਂ। ਸੋ ਦੋਸਤੋ, ਅੱਜ ਸਾਨੂੰ ਮਿਲੇ ਨੇ ਆਹ ਜਿਨ੍ਹਾਂ ਦਾ ਜਿਹੜੇ ਨਾਂ ਤੋਂ ਕੋਈ ਮੁਹਤਾਜ ਨਹੀਂ, ਨੀਲੀ ਰਾਵੀ ਦੇ ਬਾਦਸ਼ਾਹ ਵੀ ਇਹਨਾਂ ਨੂੰ ਕਹਿ ਲਈਏ ਤਾਂ ਵੀ ਥੋੜ੍ਹਾ ਹੈ, ਕਿੰਗ ਵੀ ਕਹਿ ਲਈਏ ਤਾਂ ਵੀ ਥੋੜ੍ਹਾ ਹੈ। ਆਲ ਇੰਡੀਆ ਨਹੀਂ, ਆਲ ਵਰਲਡ ਦੇ ਵਿੱਚ ਇਹਨਾਂ ਦਾ ਨਾਂ ਹੈ। ਸੋ ਮੈਂ ਇਹਨਾਂ ਦਾ ਨਾਂ ਨਹੀਂ ਲੈ ਸਕਦਾ, ਬਹੁਤ ਹੀ ਸਤਿਕਾਰਯੋਗ ਨੇ, ਮੇਰੇ ਪਾਪਾ ਤੋਂ ਵੀ ਵੱਡੇ ਨੇ। ਸੋ ਬੜੀ ਹੀ ਮਹਾਨ ਹਸਤੀ। ਸੋ ਇਹਨਾਂ ਦੇ ਕੋਲੋਂ ਅਸੀਂ ਲਿਆ ਜੀ ਟਾਈਮ। ਸਾਡੇ ਅੰਕਲ ਪੱਪੂ ਸੰਧੂ ਭਾਗਸਰ ਬਸਤੀ, ਜਿਹੜੀ ਇਹਨਾਂ ਦਾ ਝੋਟਾ ਸੂਰਜ ਨੀਲੀ ਰਾਵੀ, ਬਸਤੀ ਭਾਗ ਸਿੰਘ ਦੇ ਵਿੱਚ ਇਹਨਾਂ ਦਾ ਝੋਟਾ ਸੂਰਜ ਨੀਲੀ ਰਾਵੀ ਦੇ ਵਿੱਚ ਬਹੁਤ ਹੀ, ਜਿਨ੍ਹਾਂ ਦੇ ਅੱਗੇ ਬੱਚੇ ਜਿਵੇਂ ਗਹਿਰੀ ਵਾਲਾ ਸਾਹਨ ਲਗਾਤਾਰ ਚੈਂਪੀਅਨ, ਹੋਰ ਸਾਹਨ ਬਹੁਤ ਹੀ ਉਮਦਾ ਬਰੀਡ ਦੇ ਜਿਹੜੇ ਇਹ ਮਤਲਬ ਕਿ ਉਮਦਾ ਬਰੀਡ ਦੇ ਜਿਹੜੇ ਸਾਇੰਟਿਸਟ ਨੇ, ਜਿਵੇਂ ਵਿਗਿਆਨੀ ਨੇ।
ਬਸਤੀ ਭਾਗ ਸਿੰਘ।
ਸੋ ਅੱਜ ਆਪਾਂ ਇਹਨਾਂ ਦੇ ਨਾਲ ਕਰਾਂਗੇ ਗੱਲਬਾਤ, ਰਹਿਣਗੇ ਸਾਡੇ ਨਾਲ ਮੌਜੂਦ। ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਸਾਡੇ ਚੈਨਲ ਤੇ।
ਦੇਖੋ ਜੀ, ਅਸੀਂ ਤਾਂ ਭਾਲਦੇ ਫਿਰਦੇ ਸਾਡਾ ਕੋਈ ਸਵਾਗਤਮ ਕਰੇ।
Thank you so much uncle ਜੀ। ਸਭ ਤੋਂ ਪਹਿਲਾਂ ਆਪਣਾ ਸ਼ੁਭ ਨੇਮ ਤੇ ਮੋਬਾਈਲ ਨੰਬਰ।
ਦੇਖੋ, ਗੱਲ ਇਹ ਆ ਵੀ ਸ਼ੁਭ ਨਾਮ ਤਾਂ ਮੈਂ ਵੱਡਾ ਨਾਮ ਲਵਾਂ ਤੇ ਕੋਈ ਮੇਰੇ ਘਰ ਦੇ ਵੀ ਨਹੀਂ ਜਾਣਦੇ।
ਜੀ ਸਰ।
ਤੇ ਥੋੜ੍ਹੇ ਦਿਨ ਹੋ ਗਏ ਆ, ਰਾਜਸਥਾਨ ਤੋਂ 24 PS ਤੋਂ ਬਾਈ ਗੁਰਜੀਤ, ਪੂਰਾ ਨਾਮ ਉਹਦਾ ਵੀ ਨਹੀਂ ਬਾਈ ਦਾ ਚੱਲਦਾ, ਗੁਰਜੀਤ ਸਿੰਘ 24 PS ਦਾ ਸਰਪੰਚ।
ਜੀ ਸਰ।
ਚਲੋ ਦੁਨੀਆ ਤੇ ਨਹੀਂ ਰਹੇ ਤੇ ਪਸ਼ੂ ਪ੍ਰੇਮੀ ਬੜੇ ਰਹੇ ਆ।
ਜੀ ਸਰ।
ਜਿਨ੍ਹਾਂ ਨੇ ਜਾਨਵਰਾਂ ਨੂੰ ਵੀ ਇੱਕ ਦਿਨ 'ਚ 150 ਗਾਂ ਖਰੀਦੀ ਆ ਰਾਠੀ ਉਹਨਾਂ ਨੇ।
ਜੀ ਸਰ।
ਤੇ 12-14 ਮਰੱਬੇ ਦੇ ਮਾਲਕ ਆ।
ਜੀ ਸਰ।
ਤੇ ਗੱਲ ਵੀ ਉਹਨਾਂ ਦਾ ਬੇਟਾ ਕਾਰਡ ਦੇਣ ਆਇਆ ਸੀ ਤੇ ਅਸੀਂ ਉਹਨਾਂ ਦੇ ਫੁੱਫੜ ਲੱਗਦੇ ਆ, ਪਰ ਸਾਡੇ ਬੱਚੇ ਆ।
ਜੀ ਸਰ।
ਪਰ ਜਦੋਂ ਫੁੱਫੜ ਕਹਿੰਦੇ ਫਿਰ ਅਸੀਂ ਬਾਈਪਾਸ ਹੋ ਜਾਂਦੇ ਆ।
ਜੀ ਸਰ, ਜੀ ਸਰ।
ਉਹ ਨਾਂ ਲਿਖਦਾ ਲਿਖਦਾ ਉਹਨੇ ਨਾਂ ਫਿਰ ਵੀ ਨਹੀਂ ਲਿਖਿਆ।
ਜੀ ਸਰ।
ਤੇ ਉਹਨੂੰ ਇਹ ਸੀ ਵੀ ਫੁੱਫੜ ਦਾ ਨਾਂ ਪੱਪੂ ਕਿਵੇਂ ਲਿਖਾਂ।
ਅੱਛਾ ਜੀ।
ਤੇ ਮੈਂ ਕਿਹਾ ਬੇਟਾ, ਜਦੋਂ ਨਾਂ ਹੀ ਪੱਪੂ ਚੱਲਦਾ ਤੇ ਫਿਰ ਲਿਖਣ ਦਾ ਕੋਈ ਇਤਰਾਜ਼ ਵੀ ਨਹੀਂ।
ਜੀ ਸਰ।
ਉਹਦਾ ਵੀ ਮੈਂ ਤਾਂ ਨਾਂ ਨਹੀਂ ਲਿਖਿਆ, ਪਰ ਕਾਰਡ ਤੁਸੀਂ ਫੜ ਲਓ।
ਜੀ ਸਰ।
ਤੇ ਦੋ ਵੀ ਦੋਹਤੇ ਦਾ ਵੀ ਵਿਆਹ ਤੇ ਬੇਟੇ ਦਾ ਵੀ ਵਿਆਹ।
ਜੀ ਸਰ।
ਮੈਂ ਕਿਹਾ ਵੀ ਦੋਹਤਾ ਸਰਪੰਚ ਦਾ ਨਹੀਂ ਗਾ, ਦੋਹਤਾ ਮੇਰਾ ਵੀ ਆ ਤੇ ਪੋਤਰਾ ਸਰਪੰਚ ਦਾ ਨਹੀਂ, ਪੋਤਰਾ ਮੇਰਾ ਵੀ ਆ।
ਜੀ ਸਰ।
ਤੇ ਉਹਨਾਂ ਨੇ ਕਿਹਾ ਵੀ ਹਫ਼ਤੇ ਦਾ ਟਾਈਮ ਕੱਢ ਕੇ ਆਏ ਜੇ।
ਜੀ ਸਰ।
ਐਸ 19-20 ਤੇ ਪ੍ਰੋਗਰਾਮ ਆ।
ਜੀ ਸਰ।
ਤੇ ਮੈਂ ਉਹਨਾਂ ਤੋਂ ਮਾਫੀ ਚਾਹੁੰਦਾ, ਹੋ ਸਕਦਾ ਮੈਂ ਇੱਕ ਪ੍ਰੋਗਰਾਮ ਤੇ ਨਾ ਪਹੁੰਚਾਂ।
ਜੀ ਸਰ।
ਤੇ ਲਾਸਟ ਵਾਲੇ ਤੇ ਮੈਂ ਜ਼ਰੂਰ ਪਹੁੰਚੂੰਗਾ।
ਜੀ ਸਰ।
ਤੇ ਚਲੋ ਆਪਾਂ ਹੋਰ ਬਾਕੀ ਗੱਲਾਂ ਬਾਤਾਂ ਕਰਦੇ ਹਾਂ ਜੀ।
ਜੀ ਸਰ, ਆਪਣਾ ਸਰ ਮੋਬਾਈਲ ਨੰਬਰ ਜ਼ਰੂਰ ਦੱਸ ਦਿਓ।
ਹਾਂਜੀ, 80540 ਹੈ ਜੀ।
ਜੀ ਸਰ।
ਤੇ 30।
ਜੀ ਸਰ।
ਪਿੱਛੇ ਮਤਲਬ 65 ਹੋ ਗਿਆ ਜੀ।
ਜੀ
65 ਹੋ ਗਿਆ, 04 ਬਣ ਜਾਣਗੀਆਂ।
ਜੀ ਸਰ।
ਹਾਂਜੀ, ਕਾਰਡ ਕਹੋ ਤੇ ਉੱਤੇ ਡਬਲ ਨੰਬਰ ਆ ਤੁਹਾਡੀ ਆਂਟੀ ਦਾ ਵੀ।
ਠੀਕ ਹੈ ਸਰ।
ਦੇ ਦਿੰਦੇ ਆ।
ਜੀ ਸਰ।
ਉਹਤੇ WhatsApp ਚੱਲਦਾ ਹੈ।
Okay sir. Sir, ਤੁਸੀਂ ਦੁਨੀਆ ਦੇ ਵਿੱਚ ਇੱਕ ਨੀਲੀ ਦਾ ਨਾਂ ਜਿਹੜਾ ਮਸ਼ਹੂਰ ਕੀਤਾ ਹੈ, ਨੀਲੀ ਨੂੰ ਜਿਹੜਾ ਮਤਲਬ ਕਿ ਤੁਸੀਂ ਨੀਲੀ ਦੀ ਖੋਜ ਕੀਤੀ ਹੈ। ਅਸੀਂ ਤਾਂ ਤੁਹਾਡੇ ਬੱਚਿਆਂ ਤੋਂ ਵੀ ਛੋਟੇ ਹਾਂ। ਸੋ ਤੁਹਾਡੀ ਬਰੀਡ ਦਾ ਸਾਡੇ ਕੋਲੇ ਵੀ ਇੱਕ ਚੈਂਪੀਅਨ ਸਾਹਨ ਹੈਗਾ, ਤੁਹਾਨੂੰ ਬਾਅਦ ਚ ਅਸੀਂ ਦੱਸਾਂਗੇ। ਸੋ ਅਸੀਂ ਤੁਹਾਡਾ ਜਿਹੜਾ ਅੱਜ ਕੱਲ੍ਹ ਜਿਹੜੀ ਨੀਲੀ ਏ, ਜਿਹੜੀ ਤੁਹਾਡੇ ਕੋਲੇ ਨੀਲੀ ਸੀਗੀ, ਉਹਦੇ ਵਿੱਚ ਕੀ ਫਰਕ ਪੈ ਗਿਆ?
ਦੇਖੋ, ਕੋਈ ਸਾਡੇ ਕੋਲੇ, ਮੇਰੇ ਕੋਲ ਨੀਲੀ ਨਹੀਂ, ਸਾਡੇ ਦਾਦਾ ਜੀ ਟਾਈਮ ਤੋਂ ਨੀਲੀ ਆ।
ਜੀ ਸਰ।
ਤੇ ਬਹੁਤ ਵੱਡੀ ਤਾਦਾਦ 'ਚ ਟੋਟਲ ਨੀਲੀ ਰਾਵੀ ਦੀਆਂ ਰੱਖਦੇ ਰਹੇ ਆ।
ਜੀ ਸਰ।
ਤੇ ਦੂਸਰਾ ਇਹ ਵੀ ਸਾਡੇ ਫਾਦਰ ਸਾਹਿਬ ਵੀ ਉਹਨਾਂ ਮੱਝਾਂ 'ਚ ਪੈਦਾ ਹੋਏ ਆ।
Okay sir.
ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੇ ਫਾਦਰ ਸਾਹਿਬ ਨੇ ਜਿਵੇਂ 8 ਭਰਾ ਜੀ ਇਕੱਠੇ ਸੀਗੇ।
ਜੀ ਸਰ। ਜੀ ਸਰ।
ਤੇ 5.5-6 ਕਿੱਲੇ 'ਚ ਹਵੇਲੀ ਸੀਗੀ, 8-10 ਕਿੱਲੇ ਛੱਪੜ ਸੀ ਨਾਲ।
ਜੀ ਸਰ।
ਬਿਲਕੁਲ ਕੰਧ ਦੇ ਨਾਲ ਹੀ।
ਜੀ ਸਰ।
ਤੇ ਉਹਨਾਂ ਮੱਝਾਂ 'ਚ ਅਸੀਂ ਪੈਦਾ ਹੋਏ ਆ।
Okay sir.
ਸਾਡਾ ਬਚਪਨ ਤੇ ਮੱਝਾਂ ਦਾ ਉਦੋਂ ਜ਼ੋਰ ਸੀਗਾ।
ਜੀ ਸਰ।
ਤੇ ਚਲੋ ਸਾਡੇ ਫਾਦਰ ਸਾਹਿਬ ਨੇ ਅਲੱਗ ਹੋਏ।
ਜੀ ਸਰ।
ਤੇ ਸਾਡੇ ਫਾਦਰ ਸਾਹਿਬ ਨੂੰ ਜਾਨਵਰਾਂ ਦਾ ਵੀ ਸ਼ੌਂਕ ਸੀ, ਖੇਤੀ ਦਾ ਵੀ ਸ਼ੌਂਕ ਸੀ।
Okay sir.
ਪਰ ਮੈਂ ਤੇ ਛੋਟਾ ਭਰਾ ਮੇਰਾ ਭਲਵਾਨ ਜੀ, ਅਸੀਂ ਬੜਾ ਬਚਪਨ 'ਚ ਜਾਨਵਰਾਂ ਨੂੰ ਫੜਿਆ।
ਓਕੇ ਜੀ।
ਮਤਲਬ 5-6 ਸਾਲ ਦੀ ਉਮਰ 'ਚ ਲਾ ਲਓ ਵੀ ਅਸੀਂ ਜਾਨਵਰਾਂ ਨੂੰ ਜੱਫੇ ਪਾਉਣ ਲੱਗ ਗਏ ਸੀ।
ਜੀ ਸਰ।
ਤੇ ਕਈ ਪੁੱਛਦੇ ਆ ਵੀ ਤੁਹਾਨੂੰ ਸ਼ੌਂਕ ਕਦੋਂ ਕੁ ਦਾ? ਮੈਂ ਕਿਹਾ ਵੀ ਸ਼ੌਂਕ ਦਾ ਤਾਂ ਨਹੀਂ ਪਤਾ, ਪਰ ਇੰਨਾ ਕੁ ਪਤਾ ਜਦੋਂ ਮਾਂ ਦੀ ਗੋਦੀ 'ਚੋਂ ਰੁੜੇ ਆ ਤੇ ਗੋਬਰ ਵੱਲ ਨੂੰ ਰੁੜੇ ਆ।
ਜੀ ਸਰ। ਜੀ ਸਰ।
ਫਿਰ ਪਿੱਛਾ ਭੌਂ ਕੇ ਨਹੀਂ ਵੇਖਿਆ।
Okay sir.
ਤੇ ਦੋ ਬੇਟੇ ਆ ਤੇ ਮੈਂ ਉਹਨਾਂ ਨੂੰ ਇੱਕ ਸਕਿੰਟ ਵੀ ਟਾਈਮ ਨਹੀਂ ਦੇ ਸਕਿਆ।
ਜੀ ਸਰ।
ਚਲੋ ਉਹਨਾਂ ਨੂੰ ਫਿਰ ਪਾਲਿਆ ਮੇਰੇ ਵੱਡੇ ਭਾਈ ਸਾਹਿਬ ਨੇ।
ਅੱਛਾ ਜੀ।
ਮੇਰੇ ਭਤੀਜਾ ਤੇ ਭਤੀਜਾ ਟਿੱਕਾ ਤੇ ਸਾਡੀ ਬੇਟੀ ਆ ਭਤੀਜੀ ਮੇਰੀ।
ਜੀ ਸਰ।
ਇਹ ਚਾਰੇ ਬੱਚਿਆਂ ਨੂੰ ਮੇਰੇ ਵੱਡੇ ਭਰਾ ਨੇ ਪਾਲਿਆ।
ਜੀ ਸਰ।
ਜਾਂ ਮੇਰੇ ਮਾਂ ਪਿਓ ਨੇ ਪਾਲਿਆ।
Okay sir.
ਪਰ ਨਾ ਮੈਂ ਟਾਈਮ ਪਹਿਲੋਂ ਦੇ ਸਕਿਆ, ਨਾ ਹੁਣ ਦੇ ਸਕਿਆ।
ਜੀ ਸਰ।
ਚਲੋ ਜਾਨਵਰਾਂ ਨੂੰ ਇੱਕ ਇੱਕ ਸਕਿੰਟ ਟਾਈਮ ਦਿੱਤਾ ਜੀ।
ਸਰ, ਜਿਹੜਾ ਮੇਰਾ ਸਵਾਲ ਸੀਗਾ ਕਿ ਹੁਣ ਆਪਣਾ ਹੁਣ ਕੀ ਫਰਕ ਕੀ ਰਹਿ ਗਿਆ ਕਿ ਆਪਾਂ ਨੀਲੀ ਜਿਹੜੀ ਤੁਹਾਡੇ ਕੋਲੇ ਸੀਗੀ ਨੀਲੀ, ਜਿਹਦੇ ਮੇਲਿਆਂ 'ਚ ਨਾਂ ਰਹੇ ਨੇ, ਤੁਹਾਡੇ ਨਾਂ ਰਹੇ ਨੇ, ਤੁਹਾਡੇ ਸਾਨ੍ਹਾਂ ਦੇ ਨਾਂ ਰਹੇ ਨੇ, ਤੁਹਾਡੀਆਂ ਮੱਝਾਂ ਦੇ ਨਾਂ ਰਹੇ ਨੇ, ਅੱਜ ਥੋੜ੍ਹੀ ਜਿਹੀ ਮੈਂ ਦੇਖਦਾ ਕਿ ਉਹ ਨੀਲੀ ਹੈ ਨਹੀਂ ਗੀ, ਕਿੱਥੇ ਕਮੀ ਰਹਿ ਗਈ?
ਹਾਂਜੀ ਹਾਂਜੀ ਨਹੀਂ, ਕਮੀ ਹੈ ਜੀ, ਜੇ ਮੈਂ ਹੁਣ ਪਿੱਛੇ ਗੱਲ ਕਰਕੇ ਆਇਆ।
ਜੀ ਸਰ।
ਆਪਣੀ ਜਿਹੜੀ ਉਹ ਝੋਟੀ ਜਿੱਤੀ ਆ ਡਾਕਟਰ ਸਾਹਿਬ ਵਾਲੀ।
ਜੀ ਸਰ।
ਮਤਲਬ
ਡਾਕਟਰ ਜਗਜੀਤ ਕੋਲੇ ਜੀ।
ਹਾਂਜੀ, ਮਤਲਬ ਜਿਹੜੀ ਉਹ ਡਾਇਮੰਡ ਵਾਲੀ ਝੋਟੀ ਦੀ ਬੱਚੀ ਹੁਣ ਜਿੱਤੀ ਆ, ਮਤਲਬ ਉਹਦਾ ਪਿੱਛੇ ਲੱਗਾ ਸੀ।
ਜੀ ਸਰ।
ਮਤਲਬ ਹੁਣ ਬੱਚੇ ਜਿੰਨੇ ਮੈਨੂੰ ਫੋਨ ਕਰਦੇ ਜੀ 5-10 ਰੋਜ਼ ਦੇ।
Okay sir.
ਵੀ ਬੱਚਾ ਸਾਨੂੰ ਕੱਟੀ ਲੈ ਕੇ ਦਿਓ, ਕੱਟਾ ਲੈ ਕੇ ਦਿਓ, ਟੇਢੇ ਕੱਟ ਦਾ।
ਜੀ ਸਰ।
ਟੇਢੇ ਕੱਟ ਦਾ ਤੇ ਕੋਈ ਮਤਲਬ ਨਹੀਂ।
Okay sir.
ਮਤਲਬ ਦੇਖੋ, ਮੇਨ ਤਾਂ ਜਿਹੜਾ ਮੱਥਾ ਹੈਗਾ, ਇਹ ਜ਼ਿਆਦਾ ਤੋਂ ਜ਼ਿਆਦਾ ਚਿੱਟਾ ਚਾਹੀਦਾ ਤੇ ਅੱਖਾਂ ਬਿੱਲੀਆਂ ਚਾਹੀਦੀਆਂ।
ਜੀ ਸਰ।
ਬੂਥੀ ਭਾਵੇਂ ਟੋਟਲ ਕਾਲੀ ਹੋਵੇ।
ਓਕੇ ਜੀ।
ਜਿਹੜੀ ਜ਼ਬਾਨ ਹੈ ਇਹ ਗੁਲਾਬੀ ਚਾਹੀਦੀ ਆ।
Okay sir.
ਮਗਰਲੇ ਪੈਰ ਚਾਰ ਚਾਰ ਉਂਗਲਾਂ ਆ ਜਾਣ ਬਹੁਤ ਆ। ਪੂਛ ਜਿਹੜੀ ਅੱਧਿਓਂ ਜ਼ਿਆਦਾ ਚਾਹੀਦੀ ਆ।
ਜੀ ਸਰ।
ਬਾਕੀ ਲੋਕ ਇਸ ਜਗ੍ਹਾ ਤੇ ਨਿਸ਼ਾਨ ਚਾਹੀਦਾ ਨੀਲੀ ਦਾ, ਇਸ ਜਗ੍ਹਾ ਤੇ ਨਿਸ਼ਾਨ ਚਾਹੀਦਾ, ਟੇਢਾ ਕੱਟ ਚਾਹੀਦਾ। ਲੋਕ ਅਸਲ ਉਲਝੇ ਪਏ ਆ।
ਜੀ ਸਰ।
ਚਲੋ ਮੈਂ ਕਿਸੇ ਬੁੱਲ ਦੀ ਨਿੰਦਿਆ ਨਹੀਂ ਕਰਦਾ।
ਜੀ ਸਰ।
ਪਰ ਜਿੰਨਾ ਲੋਕਾਂ ਦਾ ਜੋਸ਼ ਨੀਲੀ ਬਾਰੇ ਹੈਗਾ, ਮੈਂ ਤਾਂ ਨਾ ਇਹ ਤੋਂ 10 ਗੁਣਾ ਕਰਨ।
ਜੀ ਸਰ। ਜੀ ਸਰ।
ਪਰ ਥੋੜ੍ਹਾ ਜਿਹਾ ਪਿੱਛੇ ਨੂੰ ਜਾਣ ਵੀ ਬੁੱਲ ਕਿਹੜੀ ਮਾਂ ਦਾ, ਕਿਹੜੇ ਪਿਓ ਦਾ, ਕੀ ਇਹਦਾ ਰਿਕਾਰਡ ਆ। ਜਿਹੜੇ ਹੁਣ ਭੈਣ ਭਰਾ ਬਹੁਤ ਬੱਚੇ ਲਈ ਜਾਂਦੇ ਆ, ਪਰ ਜਾਂ ਸੱਜੇ ਖੱਬਿਓਂ ਕੱਟੀਆਂ ਖਰੀਦਦੇ ਪਏ ਆ।
ਜੀ ਸਰ।
ਗਾਂਹ ਦੀਆਂ ਕੱਟੀਆਂ ਤੁਰੀ ਆਉਂਦੀਆਂ।
ਜੀ ਸਰ।
ਠੱਗੀ ਠੋਰੀ ਵਾਲੇ ਗਾਂਹ ਚਲਾਈ ਜਾਂਦੇ ਇੱਕ ਰੰਗਬਾਜ਼ ਨੂੰ।
ਜੀ ਸਰ।
ਪਰ ਜਦੋਂ ਦੁੱਧ ਤੇ ਆਉਣਗੀਆਂ ਪਤਾ ਉਦੋਂ ਲੱਗੂਗਾ।
ਉਦੋਂ ਲੱਗੂਗਾ ਜੀ।
ਹਾਂ।
ਸਰ, ਥੋੜ੍ਹਾ ਜਿਹਾ ਸਾਨੂੰ ਇਹ ਵੀ ਦੱਸਿਓ ਵੀ ਜਿਵੇਂ ਹੁਣ ਡੁਪਲੀਕੇਸੀ ਬੜੀ ਹੋਈ ਏ, ਬਹੁਤ ਠੱਗਾਂ ਨੇ ਠੱਗੀ ਮਾਰੀ ਏ ਕਿਸਾਨ ਭਰਾਵਾਂ ਦੇ ਨਾਲ।
ਚੜ੍ਹਾਈ ਆ ਜੀ, ਮੈਂ ਦੇਣਾ ਬੱਚੋ।
ਜੀ ਸਰ।
ਸਾਡੀ ਕੋਈ ਰਾਏ ਨਹੀਂ ਲੈਂਦਾ, ਸਾਡੀ ਕੋਈ ਸਲਾਹ ਨਹੀਂ ਲੈਂਦਾ।
ਸਾਨੂੰ ਸਾਰਾ ਕੁਝ ਪਤਾ ਕਿੱਥੇ ਠੱਗੀ ਕਿੱਥੇ ਹੋ ਰਹੀ ਹੈ, ਕੌਣ ਠੱਗੀ ਮਾਰ ਰਿਹਾ, ਕੌਣ ਖਾ ਰਹੇ ਆ ਤੇ ਕੌਣ ਸਾਨੂੰ ਚੋਂ ਕਮਾਈ ਕਰ ਰਿਹਾ।
ਜੀ ਸਰ। ਜੀ ਸਰ।
ਇਹ ਜਿਹੜੇ ਠੱਗੀ ਖਾਂਦੇ ਆ, ਘਾਟਾ ਤੇ ਉਹਨਾਂ ਨੇ ਖਾਣਾ।
Okay sir.
ਪਹਿਲਾਂ ਤਾਂ ਪੈਸਾ ਲਾਇਆ, ਕੱਟੀ ਖਰੀਦੀ, ਫਿਰ ਉਹਨੂੰ ਪਾਲਣਗੇ।
ਜੀ ਸਰ। ਜੀ ਸਰ।
ਤੇ ਜਦੋਂ ਕੋਈ 15, 18, 20 ਲੀਟਰ ਤੇ ਆਊਗੀ, ਫਿਰ ਮੇਰੇ ਨਾਲ ਗੱਲ ਕਰਨ ਵੀ ਅਸੀਂ ਫਲਾਨੇ ਗੱਡੀਆਂ ਵਾਲੇ ਤੋਂ ਕੱਟੀ ਖਰੀਦੀ ਸੀ ਜਾਂ ਫਲਾਨੇ ਹੋਰ ਕਿ ਜ਼ਿਮੀਂਦਾਰ ਤੋਂ ਕੱਟੀ ਖਰੀਦੀ ਸੀ, ਤੇ ਉਹਦਾ ਦੱਸਣ ਜਦੋਂ ਵੀ 20, 22 ਤੇ ਆਈ ਜਾਂ ਮੇਲੇ 'ਚ ਵੜੀ ਦੁੱਧ ਪੱਖੋਂ।
ਜੀ ਸਰ।
ਰੰਗ ਤਾਂ ਆ ਹੀ ਜਾਂਦੇ ਆ।
ਹਾਂਜੀ ਸਰ।
ਤੇ ਜਿੰਨਾ ਚਿਰ ਜਾਨਵਰ ਚੁਆਈ 'ਚ ਨਹੀਂ ਪਾਸ ਹੁੰਦਾ, ਚੁਆਈ 'ਚ ਨਹੀਂ ਪਾਸ ਹੁੰਦਾ, ਜਾਨਵਰ ਦੁੱਧ ਤੇ ਨਹੀਂ ਆਉਂਦਾ, ਓਨਾ ਚਿਰ ਤਾਰੀਫ ਕਰਨੀ ਚਾਹੇ ਬੁੱਲ ਆ ਚਾਹੇ ਮੱਝ ਆ, ਬੇਵਕੂਫੀ ਆ।
ਓਕੇ ਸਰ। ਓਕੇ ਸਰ। ਸਰ, ਇੱਕ ਵਾਰੀ ਕਈ ਵਾਰੀ ਇਹ ਵੀ ਹੁੰਦਾ ਵੀ ਜਿਵੇਂ ਹੁਣ ਇੱਕ ਮੱਝ ਸਾਲ 'ਚ ਇੱਕ ਬੱਚਾ ਤਾਂ ਦੇ ਰਹੀ ਏ, ਬਰੀਡਰ 10 ਬੱਚੇ ਵੇਚ ਰਿਹਾ 10 ਸਾਲਾਂ ਵਿੱਚ, ਪਰ ਉਹ ਆਪ ਹੀ ਗੱਲ ਕਹਿ ਰਿਹਾ ਜੀ ਮੈਂ 100 ਬੱਚਾ ਵੇਚਤਾ।
ਨਹੀਂ।
ਬਾਕੀ 90 ਬੱਚੇ ਉਹਨੇ ਕਿੱਥੋਂ ਲਿਆ ਕੇ ਵੇਚੇ?
ਦੇਖੋ, ਇਹ ਕੰਮ ਸਾਡੀਆਂ ਨਿਗਾਹ ਵਿੱਚ, ਅੱਖਾਂ ਵਿੱਚ ਦੀ ਲੰਘਿਆ।
Okay sir.
ਬੜਾ ਹੀ ਨੇੜਿਓਂ ਜਾਣਦੇ ਆ ਜਿਹੜੇ ਬੰਦੇ ਧੰਦਾ ਕਰ ਰਹੇ ਆ।
Okay sir.
ਪਰ ਜੇ ਕੋਈ, ਚਲੋ ਮੈਂ ਵੀਡੀਓ 'ਚ ਨਹੀਂ ਬੋਲ ਸਕਦਾ, ਪਰ ਮੈਂ ਸਪੋਰਟ ਕਰ ਸਕਦਾ ਜੇ ਮੈਨੂੰ ਕੋਈ ਫੋਨ ਤੇ ਪੁੱਛੇ।
ਜੀ ਸਰ।
ਤੇ ਜਿਹੜੇ ਬੰਦੇ ਠੱਗੀ ਮਾਰਦੇ ਆ, ਮੈਂ ਉਹਨਾਂ ਦਾ ਨਾਂ ਲੈ ਕੇ ਦੱਸ ਦੂੰਗਾ ਵੀ ਇਹਨਾਂ ਬੰਦਿਆਂ ਤੋਂ ਬਚੋ।
ਓਕੇ। ਜੀ ਸਰ, ਜੀ ਸਰ। ਇੱਕ ਸਰ, ਜਿੱਦਾਂ ਕਿ ਹੁਣ ਬੜਾ ਟ੍ਰੈਂਡ ਚੱਲਿਆ ਸੀ ਪਿੱਛੇ ਜੇ ਮੋਹਰਾ ਦਾ, ਬਹੁਤ ਕਿਸਾਨ ਭਰਾਵਾਂ ਨੇ ਠੱਗੀਆਂ ਖਾਧੀਆਂ। ਮੈਂ ਵੀ ਉਹ ਠੱਗੀ ਦੇ ਵਿੱਚ ਸ਼ਿਕਾਰ ਹਾਂ। ਅਸੀਂ ਹਰਿਆਣੇ ਤੋਂ ਮੱਝਾਂ ਖਰੀਦੀਆਂ ਨੇ 4-4 ਲੱਖ ਦੀਆਂ, 5-5 ਲੱਖ ਦੀਆਂ।
ਉੱਥੇ ਕਿਹੜਾ ਠੱਗ ਨਹੀਂ ਬੈਠੇ? ਉੱਥੇ ਵੀ ਠੱਗ ਬੈਠੇ ਹੈਗੇ ਆ।
ਓਕੇ ਜੀ।
ਹਰ ਜਗ੍ਹਾ ਠੱਗ ਆ।
ਜੀ ਸਰ।
ਤੇ ਸਾਡੇ ਦਾਦਾ ਜੀ ਆਂਹਦੇ ਸੀ, ਦੇਣ ਵਾਲਾ ਭਾਵੇਂ ਮਿੱਟੀ ਦੇ ਜੇ, ਲੈਣ ਵਾਲੇ ਦੀਆਂ ਅੱਖਾਂ ਚਾਹੀਦੀਆਂ।
Okay sir, okay.
ਚਲੋ, ਇੱਕ ਤੇ ਹੁਣੀ ਸੱਜਣ ਬੇਲੀ ਮਿਲਿਆ ਹਰਿਆਣੇ ਦਾ।
ਜੀ ਸਰ।
ਬਹੁਤ ਪਸ਼ੂ ਪ੍ਰੇਮੀ ਆ, ਤੇ ਜੇ ਕਹਿ ਦਈਏ ਵੀ ਹਰ ਬੰਦਾ ਉਸ ਸੱਚੇ ਦੀਆਂ ਝੋਟੇ ਮੱਝਾਂ ਪਾਲ ਸਕਦਾ, ਨਹੀਂ ਪਾਲ ਸਕਦਾ।
ਓਕੇ ਜੀ।
ਚਲੋ, ਬੜੇ ਪਾਲਣ ਵਾਲੇ ਆ।
ਜੀ ਸਰ।
ਚਲੋ ਮੈਂ ਕਹਿ ਦਿੰਦਾ, ਇਹ ਨਰਿੰਦਰ ਸੈਕਟਰੀ ਆ।
ਜੀ ਸਰ।
ਡਡਵਾਣੀ ਪਿੰਡ ਤੋਂ।
ਜੀ ਸਰ।
ਪਾਣੀਪਤ ਤੋਂ ਦਿੱਲੀ ਰੋਡ ਜਾਈਏ, ਉੱਥੋਂ ਖੱਬੇ ਹੱਥ ਆਉਂਦਾ।
ਜੀ ਸਰ।
ਥੋੜ੍ਹਾ ਅੱਗੇ ਜਾ ਕੇ।
ਜੀ ਸਰ।
ਪਿੱਛੇ 32 ਲੱਖ ਤੱਕ ਵੀ ਉਹ ਮੈਂਹ ਵਿਕਦੀ ਸੀ, ਪਰ ਉਹਦਾ ਸੌਦਾ 25 ਲੱਖ ਨੂੰ ਹੋ ਗਿਆ।
ਜੀ ਸਰ।
ਤੇ ਮੈਂ ਉਹਨੂੰ ਉਸ ਮੱਝ ਦਾ ਹੁਣੀ ਪੁੱਛਿਆ, ਉਹਨੇ ਹੱਥ ਨੱਪਿਆ, ਇਸ਼ਾਰਾ ਕੀਤਾ ਵੀ ਥੱਲੋਂ ਦੁੱਧੋਂ ਡਾਊਨ ਗਈ ਆ, ਤੇ ਘਾਟਾ ਪਾ ਕੇ ਫੜਾਤੀ 25 ਲੱਖ ਵਾਲੀ।
ਅੱਛਾ ਜੀ।
ਹਾਂ, ਤੇ ਸਾਡੀ ਅਗਲੀ ਬੇਨਤੀ ਇਹ ਵੀ ਆ, ਕੋਈ ਭੈਣ ਭਰਾ ਚਾਹੇ ਬੱਕਰੀ ਲੈਂਦਾ, ਚਾਹੇ ਗਊ ਲੈਂਦਾ, ਚਾਹੇ ਮੱਝ ਮੋਹਰਾ ਦੀ, ਚਾਹੇ ਨੀਲੀ ਦੀ, ਨਾ ਝੋਟੀ ਨੂੰ ਹੱਥ ਪਾਓ, ਨਾ ਕੱਟੀ ਨੂੰ ਹੱਥ ਪਾਓ, ਸੂਇਆ ਵਾ ਜਾਨਵਰ ਲਓ ਔਰ ਦੋ ਟਾਈਮ ਚੁਆਈ ਕਰੋ।
ਜੀ ਸਰ। ਜੀ ਸਰ। ਜੀ ਸਰ।
ਗੱਭਣ ਪਸ਼ੂ ਲੈਣਾ ਮੂਰਖਤਾ ਹੀ ਆ।
ਜੀ ਸਰ।
ਕੱਟੀ ਪਾਲਣੀ ਵੀ ਮੂਰਖਤਾ ਹੀ ਆ। ਅੱਜ ਕੱਟੀ ਪਾਲੋ, ਉਹਦੀ ਬੈਕ ਵੇਖੋ ਸਾਰੀ।
Okay sir.
Back ਵੇਖ ਕੇ ਕੱਟੀ ਲੈ ਲਓ, ਕੋਈ ਗੱਲ ਨਹੀਂ।
ਜੀ ਸਰ।
ਪਰ ਐ ਨਹੀਂ, ਸਾਨੂੰ ਪਤਾ ਪੰਜਾਬ 'ਚ ਗੱਡੀਆਂ ਵਾਲੇ ਬੈਠੇ ਆ।
ਜੀ ਸਰ।
ਮੈਂ ਨਾਂ ਲੈ ਕੇ ਵੀ ਕਹਿ ਦੂੰ, ਮੈਨੂੰ ਕਿਸੇ ਦਾ ਡਰ ਨਹੀਂ।
ਜੀ ਸਰ।
ਨਾ ਤਾਂ ਮੈਂ ਕਿਸੇ ਨੂੰ ਡਰਾਉਣਾ ਤੇ ਨਾ ਮੈਂ ਡਰਦਾ।
ਜੀ ਸਰ।
ਸੱਚੀ ਗੱਲ ਆ, ਕਿਸੇ ਨੂੰ ਕੌੜੀ ਲੱਗੇ ਕੋਈ ਗੱਲ ਨਹੀਂ।
ਹਾਂਜੀ ਸਰ।
ਪਿੰਡਾਂ 'ਚ ਗੱਡੀਆਂ ਵਾਲੇ ਬੈਠੇ, ਉਹ ਤੁਰਦੇ ਫਿਰਦੇ ਰਹਿੰਦੇ ਪਿੰਡਾਂ 'ਚ।
ਜੀ ਸਰ।
ਕੱਟੀਆਂ ਕੱਟੇ ਰੰਗਬਾਜ਼ ਮਿਲ ਜਾਂਦੇ ਆ।
ਹਾਂਜੀ।
ਕਿੱਲੇ ਤੇ ਬੰਨ੍ਹਦੇ ਆ।
ਜੀ ਸਰ।
ਕੋਈ ਨਾਲ ਹੋਰ ਭੈਣ ਭਰਾ ਵੀ ਜ਼ਿਮੀਂਦਾਰ ਵੀ ਜੁੜਦੇ ਉਹਨਾਂ ਨਾਲ।
ਜੀ ਸਰ।
ਤੇ ਫਿਰ ਜਿਹੜੇ ਨਾ ਨੀਲੀ ਦੇ ਨਵੇਂ ਨਵੇਂ ਉੱਠੇ, ਮੈਂ ਕਹੂੰਗਾ ਜਿਹੜੇ ਬੱਚੇ, ਜਿਹੜੇ ਸਾਡੇ ਪੁੱਤਰਾਂ ਦੇ ਹੈ ਨਹੀਂ ਐਡੇ ਐਡੇ, ਜਿਹੜੇ ਆਂਹਦੇ ਟੇਢੇ ਕੱਟ ਦਾ ਬੱਚਾ ਚਾਹੀਦਾ, ਉਹ ਫਿਰ ਉਹਨਾਂ ਕੋਲੇ ਫਸਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਜੀ ਸਰ।
ਤੇ ਮਾਂ ਦਾ ਨਹੀਂ ਪਤਾ, ਪਿਓ ਦਾ ਨਹੀਂ ਪਤਾ, ਤੇ ਗੱਲ ਇਹ ਵੀ ਉਹਦਾ ਕੰਮ ਮਸਲਾ ਹੱਲ ਕੋਈ ਨਹੀਂਗਾ ਜੀ।
ਸਰ, ਤੁਹਾਡਾ ਨਾਂ ਲੈ ਕੇ ਵੀ ਬਹੁਤ ਠੱਗੀਆਂ ਲੋਕਾਂ ਨੇ ਮਾਰੀਆਂ ਜੀ।
ਜਿਹਦਾ ਬੱਚਾ ਚਿੱਟੇ ਮੂੰਹ ਵਾਲਾ ਆ ਗਿਆ ਨਾ ਜੀ, ਸਿੱਧੀ ਗੱਲ ਹੈ ਜੀ, ਇਹ ਪੱਪੂ ਵਾਲੇ ਝੋਟੇ ਦਾ ਤੇ ਜਾਂ ਪੱਪੂ ਵਾਲੀ ਨਸਲ ਚੋਂ ਆ।
ਹਾਂਜੀ, ਪੱਪੂ ਵਾਲੀ ਨਸਲ ਚੋਂ, ਜੀ, ਜੀ।
ਬਿਲਕੁਲ ਸਲੀਤ ਸਲੀਤ ਆ। ਪਰ ਪ੍ਰਮਾਤਮਾ ਵੇਂਦਾ, ਅਸੀਂ ਇਹ ਕੰਮ ਨਹੀਂ ਕੀਤਾ।
ਜੀ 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 ਜੀ।